ਬਹੁਤ ਵੱਡੀ ਸ਼ਖਸੀਅਤ, ਹਿੰਦੁਸਤਾਨ ਦੀ ਬਹੁਤ ਵੱਡੀ ਸ਼ਖਸੀਅਤ ਜਿਹੜੀ ਅੱਜ ਸਾਨੂੰ ਵਿਛੋੜਾ ਦੇ ਗਈ ਹੈ ਔਰ ਮੇਰੇ ਬਾਪੂ ਜੀ ਦੇ ਹੋਰਾਂ ਦੇ ਬਹੁਤ
ਭਾਈ, ਮਾਈਕ ਥੱਲੇ ਕਰ ਲਓ।
ਪਰਮ ਸਤਿਕਾਰਯੋਗ ਮਿੱਤਰ ਸੀ।
ਗੁਲਾਟੀ ਭਾਜੀ, ਮਾਈਕ ਔਨ।
ਮੇਰੇ ਮਾਤਾ ਜੀ ਦੇ ਜਦੋਂ ਭੋਗ ਦੇ ਉੱਤੇ ਆਪ ਆ ਕੇ ਤਸ਼ਰੀਫ ਫਰਮਾ ਹੋਏ, ਮੈਂ ਉਹ ਦਿਨ ਨਹੀਂ ਭੁੱਲ ਸਕਦਾ, ਕਿਉਂਕਿ ਹਰ ਦੁੱਖ ਸੁੱਖ ਦੇ ਵਿੱਚ ਪਹੁੰਚਣਾ ਇਹ ਬਾਦਲ ਸਾਹਿਬ ਹੀ ਜਾਣਦੇ, ਉਹਨਾਂ ਤੋਂ ਹੀ ਸ਼ੁਰੂ ਹੋਇਆ ਕਿ ਕਿਸੇ ਦੇ ਵੀ ਦੁੱਖ ਸੁੱਖ ਅਫਸੋਸ ਦੇ ਵਿੱਚ ਜਾਣਾ ਇਹ ਉਹਨਾਂ ਨੇ ਸ਼ੁਰੂ ਕੀਤਾ ਸੀ। ਔਰ ਸੰਗਤ ਦਰਸ਼ਨ ਵੀ ਉਹਨਾਂ ਦੇ ਹੋਏ, ਕਿਉਂਕਿ ਉਹ ਆਪਣੇ ਜਦੋਂ ਵੀ ਇੱਕ ਲਾਉਂਦੇ ਸੀਗੇ ਨਾ, ਬਾਹਰ ਨਿਕਲਦੇ ਸੀਗੇ, ਸਾਰੇ ਲੋਕ ਜਿੰਨੇ ਵੀ ਬੈਠੇ ਹੁੰਦੇ ਸੀ ਉਹਨਾਂ ਦੇ ਦਰਸ਼ਨ ਕਰਦੇ ਕਰਦੇ ਸੀ।
भाई, माइक थोड़ा नीचे कर लो यार, चेहरा दिख नहीं रहा।
ਤੇ ਇਹ ਉਹਨਾਂ ਨੇ ਸ਼ੁਰੂ ਕੀਤੀਆਂ ਸੀ। ਉਹਨਾਂ ਦਾ ਦੇਣਾ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਉਹਨਾਂ ਦੀ ਜਿਹੜੀ ਸਿਆਸਤ ਹੈ ਉਹਦੇ ਵਿੱਚ ਸਿਰਮੌਰ ਨਾਮ ਆਉਂਦਾ ਹੈ।
ਲੱਗਦਾ ਨਹੀਂ ਕਿ ਇੰਡੀਆ ਲੈਵਲ ਦੇ
ਇੰਡੀਆ ਲੈਵਲ ਤੋਂ ਵੀ ਬਹੁਤ ਵੱਡੀ ਗੱਲ ਹੈ ਕਿ ਬਹੁਤ ਵੱਡੇ ਮਹਾ ਜਿਹੜੇ ਪੋਲੀਟੀਸ਼ੀਅਨ ਹੋਏ ਹੈ, ਉਹਨਾਂ ਦੇ ਵਿੱਚੋਂ ਇੱਕ ਉਹਨਾਂ ਦੇ ਵਿੱਚੋਂ ਇੱਕ ਬਾਦਲ ਸਾਹਿਬ।
ਮਾਨ ਸਾਹਿਬ, ਕੋਈ ਯਾਦ, ਨਿੱਘੀ ਯਾਦ ਕੋਈ ਬਾਦਲ
ਮਾਨ ਸਾਹਿਬ, ਤੁਹਾਡਾ ਕੋਈ ਆਪਣਾ ਕੋਈ ਯਾਦਗਾਰ ਪਲ
ਮੈਂ ਜ਼ਿਕਰ ਕਰ ਰਿਹਾ ਸੀ, ਮੇਰੇ ਮਾਤਾ ਜੀ ਦੇ ਭੋਗ ਦੇ
ਸਾਹਿਬ ਨਾਲ?
ਹਾਂਜੀ।
ਉੱਤੇ ਆਏ ਸੀ, ਮੇਰੇ ਪਿਤਾ ਜੀ ਦੇ ਬਹੁਤ ਪਿਆਰੇ ਦੋਸਤ ਸੀਗੇ ਔਰ ਮੈਨੂੰ ਆਪਣੀ ਯਾਦ ਹੈ ਕਿ ਜਦੋਂ ਮੈਂ ਕਾਲਜ ਵਿੱਚ ਪੜ੍ਹਦਾ ਸੀ ਮਲੋਟ, ਔਰ ਉਸ ਵੇਲੇ ਜਦੋਂ ਤੱਕੜੀ ਨਿਸ਼ਾਨ ਲੈ ਕੇ ਪ੍ਰਕਾਸ਼ ਸਿੰਘ ਬਾਦਲ ਜੀ ਆਏ ਸੀ, ਮੈਂ ਤੱਕੜੀ ਦੇ ਉੱਤੇ ਬਕਾਇਦਾ ਪੂਰੀ ਕਵਿਤਾ ਲਿਖੀ ਸੀ ਔਰ ਪੋਸਟਰ ਵੀ ਅਸੀਂ ਆਪਣੇ ਹੱਥੀਂ ਲਾਉਂਦੇ ਰਹੇ ਉਦੋਂ।
ਠੀਕ ਹੈ,
ਇਹ ਬਹੁਤ ਪੁਰਾਣੇ, ਪਹਿਲੇ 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 ਜਦੋਂ
ਤੁਹਾਨੂੰ ਪਰਸਨਲ ਮਿਲਦੇ ਰਹੇ, ਕਿੱਦਾਂ ਦੀ ਸ਼ਖਸੀਅਤ ਸੀ ਅੱਜ ਉਹ ਪਰਸਨਲ ਮਿਲਦੇ ਰਹੇ ਅੱਜ
ਮੈਂ ਤਾਂ ਉਹੀ ਦੱਸ ਰਿਹਾ ਮੈਂ ਕਿ ਐਸੀ ਸ਼ਖਸੀਅਤ ਨਹੀਂ ਹੋਣੀ ਦੁਬਾਰਾ। ਦੁਬਾਰਾ ਬਾਦਲ ਸਾਹਿਬ।
ਠੀਕ ਹੈ, ਠੀਕ ਹੈ, ਜਾਣ ਦੋ, ਜਾਣ ਦੋ, ਜਾਣ।
Thank you so much.
ਸੋ।